ManpreetSinghAyali ਦੇ ਉੱਤੇ ਪਰਮਬੰਸ ਸਿੰਘ buntyromana Akali Dal ਦੇ ਲੀਡਰ ਬਹੁਤ ਸਾਰੇ ਇਲਜ਼ਾਮ ਲਾਉਂਦੇ ਹੋਏ ਨਜ਼ਰ ਆਏ, ਇਲਜ਼ਾਮ ਵੀ land pooling policy ਦੇ ਬਾਬਤ ਹੀ।
ਫਰਾਡ ਵੇਖੋ ਕਿੱਡਾ ਵੱਡਾ ਹੋਇਆ, ਜਿਹੜਾ ਸਰਕਾਰ ਦੇ ਹੱਥ ਲੱਗਿਆ ਤੇ ਜਿਹਨੂੰ ਵਰਤ ਕੇ ਸਰਕਾਰ ਇਯਾਲੀ ਸਾਹਿਬ ਤੋਂ ਜੋ ਕਰਾਉਣਾ ਚਾਹੁੰਦੀ ਹੈ, ਜੋ ਬੁਲਾਉਣਾ ਚਾਹੁੰਦੀ ਹੈ, ਚਾਹੇ ਉਹ ਲੁਧਿਆਣੇ ਦੀ ਬਾਈ ਇਲੈਕਸ਼ਨ ਦੇ ਵਿੱਚ ਮਦਦ ਲੈਣ ਦੀ ਗੱਲ ਹੋਵੇ, ਇਹਨਾਂ ਕਾਗਜ਼ਾਂ ਨੇ ਮਦਦ ਕਰਾਈ ਹੈ।
ਪਰਮਬੰਸ ਸਿੰਘ buntyromana ਹੋਰਾਂ ਨੇ ਕੀ ਚਾਹੁੰਦਾ ਹੈ ਪੰਜਾਬ ਪ੍ਰੋਗਰਾਮ ਦੇ ਰਾਹੀਂ ਮਨਪ੍ਰੀਤ ਸਿੰਘ ਇਯਾਲੀ ਦੇ ਉੱਤੇ ਇਹ ਦੋਸ਼ ਲਾਇਆ ਕਿ ਮਨਪ੍ਰੀਤ ਸਿੰਘ ਇਯਾਲੀ ਹੋਰੀ ਜਿਹੜੇ ਕਿ ਇੱਕ ਬਿਲਡਰ ਦੇ ਜਾਂ ਕੋਲੋਨਾਈਜ਼ਰ ਦੇ ਰੂਪ ਦੇ ਵਿੱਚ ਜਾਂ ਵਪਾਰੀ ਦੇ ਰੂਪ ਦੇ ਵਿੱਚ ਵੀ ਲੁਧਿਆਣੇ ਦੇ ਵਿੱਚ ਆਪਣਾ ਕਾਰੋਬਾਰ ਕਰਦੇ ਨੇ।
ਇਯਾਲੀ ਸਾਹਿਬ ਨੇ ਕਲੋਨੀ ਬਣਾਈ ਹੈ ਲੁਧਿਆਣੇ, ਅਵੰਤਾ ਐਨਕਲੇਵ, ਬੀਰਮੀ ਪਿੰਡ 'ਚ ਕਾਲੋਨੀ ਹੈ, 28 ਏਕੜ ਦੇ ਵਿੱਚ ਕਾਲੋਨੀ ਹੈ ਤੇ ਉਸ ਕਾਲੋਨੀ ਨੂੰ ਬਣਾਉਣ ਵਾਲੇ ਤਿੰਨ ਉਹਦੇ ਮਾਲਕ ਹੈ, ਹਰਕਿੰਦਰ ਸਿੰਘ ਗਰੇਵਾਲ, ਹਰਬੀਰ ਸਿੰਘ ਗਰੇਵਾਲ ਤੇ ਮਨਪ੍ਰੀਤ ਸਿੰਘ ਗਰੇਵਾਲ। ਇਹ ਤਿੰਨੋਂ ਭਾਈ, ਮਨਪ੍ਰੀਤ ਇਯਾਲੀ ਤੇ ਦੋਨੋਂ ਉਹਦੇ ਭਰਾ। ਇਹ ਡਾਕੂਮੈਂਟਸ ਹੈ ਅਵੰਤਾ ਐਨਕਲੇਵ ਦੇ। ਗਲਤ ਕੰਮ ਕੀਤਾ, ਕਹਿੰਦੇ ਆਪਦੇ ਆਪ ਨੂੰ ਅਕਾਲੀ ਹੈ, ਪਰ ਡਰ ਜੇਲ੍ਹਾਂ ਤੋਂ ਲੱਗਦਾ।
ਮਨਪ੍ਰੀਤ ਸਿੰਘ ਇਯਾਲੀ ਹੋਰਾਂ ਨੇ ਆਮ ਆਦਮੀ ਪਾਰਟੀ ਦੀ ਜੋ ਮੌਜੂਦਾ ਪੰਜਾਬ ਦੀ ਸਰਕਾਰ ਹੈ, ਇਸ ਦੀ ਹਮਾਇਤ ਦੇ ਨਾਲ ਕੁਝ ਇੱਕ ਨੋਮੀਨਲ ਜਿਹੀ ਫੀਸ ਭਰ ਕੇ ਪਿਛਲੀਆਂ ਤਰੀਕਾਂ ਦੇ ਵਿੱਚ, ਯਾਨੀ ਕਿ 2015 ਦੇ ਵਿੱਚ ਇਹ ਸ਼ੋਅ ਕੀਤਾ ਕਿ 2015 ਦੇ ਵਿੱਚ ਅਸੀਂ ਫੀਸ ਭਰ ਕੇ ਇਹ ਕਲੋਨੀ ਕੱਟ ਦਿੱਤੀ ਸੀ।
ਇਹਨਾਂ ਨੇ ਆਪਦੀ ਇਸ ਅਵੰਤਾ ਐਨਕਲੇਵ ਦਾ ਸਰਕਾਰ ਕੋਲੇ ਸ਼ੋਅ ਕੀਤਾ ਕਿ 2015 ਦੀ ਸਾਡੀ ਇਹ ਕਾਲੋਨੀ ਬਣੀ ਹੋਈ ਹੈ ਤੇ ਉਸ ਪਾਲਿਸੀ ਤਹਿਤ ਕੇਵਲ 3 ਕਰੋੜ ਰੁਪਈਆ ਭਰ ਕੇ ਇਹਨਾਂ ਨੇ ਬੈਨੀਫਿਟ ਉਹ ਅਪਰੂਵਲ ਕਰਾ ਕੇ ਰੈਗੂਲਰਾਈਜ਼ ਕਰਾ ਲਈ ਆਪਦੀ ਕਾਲੋਨੀ।
ਉਹ ਗੂਗਲ ਮੈਪ ਦੀਆਂ ਜਿਹੜੀਆਂ ਤਸਵੀਰਾਂ ਨੇ, ਉਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਉਸ ਦੇ ਰਾਹੀਂ ਉਹ ਇਹ ਦੱਸਣ ਦੀ ਕੋਸ਼ਿਸ਼ ਕਰਦੇ ਨੇ ਕਿ 2015 ਦੇ ਵਿੱਚ ਤਾਂ ਉੱਥੇ ਕੋਈ ਕਲੋਨੀ ਓ ਨਹੀਂ ਸੀ।
ਆਹ ਗੂਗਲ ਮੈਪ ਹੈ ਜੀ, ਦਸੰਬਰ 25 2017। ਆਹ ਹਰਾ ਏਰੀਆ ਜਿਹੜਾ ਹੈ, ਇਹ ਇਸ ਜਗ੍ਹਾ ਤੇ ਕਾਲੋਨੀ ਹੈ ਤੇ ਇਹ 17 ਦੇ ਵਿੱਚ ਸਿਰਫ ਖੇਤ ਸੀ ਉੱਥੇ। 2019, 30/10/2019, ਇਹਦੇ ਥੋੜਾ ਕਲੀਅਰ ਮੈਪ ਆਇਆ, ਆਹ ਦੇਖ ਲਓ। ਆ ਮੈਂ ਜਿਹੜਾ ਪਿੰਕ ਮਾਰਕਰ ਨਾਲ ਹਾਈਲਾਈਟ ਕੀਤਾ, ਆਹ ਏਰੀਆ ਅਵੰਤਾ ਐਨਕਲੇਵ ਹੈ, ਜਿਹੜੀ ਇਹ ਕਹਿੰਦੇ ਅਸੀਂ 15 ਚ ਬਣਾਈ ਹੈ, 19 ਚ ਵੀ ਕੇਵਲ ਤੇ ਕੇਵਲ ਖੇਤ ਹੈ ਉੱਥੇ।
ਆਹ ਤੁਸੀਂ ਵੇਖੋ, ਜਿੱਥੇ 19 ਚ ਖੇਤ ਸੀ, ਆ 20 ਦੇ ਵਿੱਚ ਕੱਚੀਆਂ ਸੜਕਾਂ ਬਣਨ ਲੱਗ ਗਈਆਂ ਉੱਥੇ। 20 ਦੇ ਵਿੱਚ ਇਹਨਾਂ ਨੇ ਥੋੜੀ ਥੋੜੀ ਉੱਥੇ ਡਿਵੈਲਪਮੈਂਟ ਸ਼ੁਰੂ ਕੀਤੀ, ਆਹ ਏਰੀਆ ਬਣ ਗਿਆ। ਆ 19 ਦਾ, ਆ 20 ਦਾ। ਵਿਜੀਲੈਂਸ ਨੇ ਸਟੇਟਮੈਂਟਾਂ ਲਈਆਂ ਤੇ ਸਾਰੇ ਭੁਗਤੇ ਕਿ ਸਾਡੇ ਬਈ ਕੋਈ ਇਹ 15 15 ਦੇ ਨਹੀਂ, ਇਹ ਤਾਂ ਸਾਡੇ ਨਾਲ ਤਾਂ ਸਟਾਂਪ ਪੇਪਰ ਲਿਆ ਕੇ ਸਾਡੇ ਤੋਂ ਦਸਤਖਤ ਕਰਾ ਕੇ ਲਗਏ ਆ। ਉਹ ਸਾਰਾ ਚਿੱਠਾ ਜਿਹੜਾ ਉਹ ਵਿਜੀਲੈਂਸ ਕੋਲੇ ਪਿਆ।
ਸਿਆਸਤਦਾਨਾਂ ਦੀ ਨੀਅਤ ਅਤੇ ਰਾਜ ਕਰਨ ਦੀ ਨੀਤੀ ਦੇ ਉੱਤੇ ਜਿਹੜਾ ਸਵਾਲ ਹੈ, ਉਸ ਸਵਾਲ ਨੂੰ ਐਡਰੈਸ ਕਰਦਾ ਹੈ ਕੀ ਚਾਹੁੰਦਾ ਹੈ ਪੰਜਾਬ ਪ੍ਰੋਗਰਾਮ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ THE TV NRI ਦੇ ਨਾਲ। ਮੈਂ ਹਾਂ ਪ੍ਰਿੰਸ ਭਾਰਦਵਾਜ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਕੀ ਚਾਹੁੰਦਾ ਹੈ ਪੰਜਾਬ। ਪੰਜਾਬ ਦੇ ਬਹੁਤ ਸਾਰੇ ਮਸਲੇ ਤੇ ਬਹੁਤ ਸਾਰੇ ਮਸਾਇਲ ਐਸੇ ਨੇ ਜਿਨ੍ਹਾਂ ਨੂੰ ਪੰਜਾਬ ਚਾਹੁੰਦਾ ਕਿ ਉਹ ਐਡਰੈਸ ਹੋਣੇ ਚਾਹੀਦੇ ਨੇ, ਉਹਨਾਂ ਬਾਬਤ ਗੱਲਬਾਤ ਹੋਵੇ, ਉਹਨਾਂ ਮਸਲਿਆਂ ਦੇ ਹੱਲ ਹੋਣ, ਤਾਂ ਜੋ ਪੰਜਾਬ ਦੀ ਜਿਹੜੀ ਆਬੋ ਹਵਾ ਹੈ, ਚਾਹੇ ਉਹ ਰਾਜਨੀਤਿਕ ਹੈ, ਚਾਹੇ ਸਮਾਜਿਕ ਹੈ, ਚਾਹੇ ਸਿਆਸੀ ਹੈ ਤੇ ਚਾਹੇ ਆਰਥਿਕ ਹੈ, ਉਸ ਦੇ ਵਿੱਚੋਂ ਚੰਗੀਆਂ ਖਬਰਾਂ ਜਿਹੜੀਆਂ ਨੇ ਜਾਂ ਚੰਗਾ ਵਾਤਾਵਰਨ, ਚੰਗਾ ਮਾਹੌਲ ਸਾਡੇ ਸਾਹਮਣੇ ਆਵੇ। ਤੁਹਾਨੂੰ ਭਲੀ ਭਾਂਤ ਪਤਾ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਸਾਡੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਅਤੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਸਾਨੂੰ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਰਾਹੀਂ ਦੇਖ ਰਹੇ ਸਾਰੇ ਸੱਜਣਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਸਿਆਸੀ ਧਰਾਤਲ ਜਿਹੜੀ ਹੈ ਉਹ ਇਸ ਵਕਤ land pooling policy ਨੂੰ ਲੈ ਕੇ ਖਾਸੀ ਗਰਮਾਈ ਹੋਈ ਹੈ ਤੇ land pooling policy ਦੀ ਜ਼ਦ ਦੇ ਵਿੱਚ, ਯਾਨੀ ਕਿ ਇਸ ਸਾਰੇ ਮਾਮਲੇ ਦੀ ਜ਼ਦ ਦੇ ਵਿੱਚ ਲੁਧਿਆਣਾ ਤੋਂ ਸੀਨੀਅਰ ਅਕਾਲੀ ਆਗੂ, ਜਿਹੜੇ ਕਿ ਅੱਜ ਕੱਲ੍ਹ ਵੱਖਰੀ ਅਕਾਲੀ ਦਲ ਦੀ ਸੁਰ ਅਲਾਪ ਰਹੇ ਨੇ, ਯਾਨੀ ਕਿ ਮਨਪ੍ਰੀਤ ਸਿੰਘ ਇਯਾਲੀ ਹੋਰਾਂ ਦੇ ਉੱਤੇ ਵੀ land pooling policy ਦੀ ਇੱਕ ਗਾਜ ਜਾਂ ਆਪਾਂ ਕਹਿ ਲਈਏ ਕਿ ਇਲਜ਼ਾਮ ਲੱਗਦੇ ਨਜ਼ਰ ਆ ਰਹੇ ਨੇ। ਜਿੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦਾ ਕਿਸਾਨ ਇਹ ਚਾਹੁੰਦਾ ਹੈ, ਪੰਜਾਬ ਇਹ ਚਾਹੁੰਦਾ ਹੈ ਕਿ ਜਿਸ ਸਮੂਹਿਕ ਰੂਪ ਦੇ ਵਿੱਚ ਸਾਂਝੇ ਤੌਰ ਦੇ ਉੱਤੇ ਵੱਖ-ਵੱਖ ਪਿੰਡਾਂ ਦੇ ਕਿਸਾਨਾਂ ਨੇ, ਕਿਸਾਨ ਜਥੇਬੰਦੀਆਂ ਨੇ, ਜਮਹੂਰੀ ਕਾਰਕੁਨਾਂ ਨੇ, ਵਿਦਿਆਰਥੀਆਂ ਨੇ ਪੰਜਾਬ ਸਰਕਾਰ ਵੱਲੋਂ ਲਿਆਂਦੀ ਗਈ land pooling policy, ਜਿਸ ਦੇ ਵਿੱਚ ਲਗਭਗ 65,000 ਏਕੜ ਦੇ ਕਰੀਬ ਰਕਬਾ ਅਤੇ ਕਈ ਸਾਰੇ ਪੰਜਾਬ ਦੇ ਪਿੰਡ ਜਿਹੜੇ ਨੇ ਉਹਨਾਂ ਦੀ ਜ਼ਮੀਨ land pooling policy ਤਹਿਤ ਲਈ ਜਾਣੀ ਹੈ। ਔਰ ਇੱਕ ਗੱਲ ਮਹੱਤਵਪੂਰਨ ਕਿ ਅਸੀਂ ਪਹਿਲਾਂ ਤੁਹਾਨੂੰ land pooling policy ਬਾਰੇ ਚੰਗੀ ਤਰ੍ਹਾਂ ਸਮਝਾ ਚੁੱਕੇ ਹਾਂ, ਪਰ ਕੁੱਲ ਮਿਲਾ ਕੇ ਮੋਟਾ ਜਿਹਾ ਮਸਲਾ ਇਹੋ ਹੈ ਕਿ ਜੇਕਰ ਕੋਈ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦਾ ਹੈ ਤਰੱਕੀ ਦੇ ਨਾਂ ਦੇ ਉੱਤੇ ਜਾਂ ਸ਼ਹਿਰੀਕਰਨ ਦੇ ਨਾਂ ਦੇ ਉੱਤੇ ਜਾਂ ਫਿਰ ਉਦਯੋਗਿਕ ਇਕਾਈਆਂ ਲੱਗਣ ਦੇ ਨਾਂ ਦੇ ਉੱਤੇ, ਤਾਂ ਫਿਰ ਉਸ ਨਾਲ ਧੱਕਾ ਕਿਉਂ ਕੀਤਾ ਜਾਂਦਾ ਹੈ ਸਰਕਾਰ ਦੇ ਵੱਲੋਂ? ਮਨਪ੍ਰੀਤ ਸਿੰਘ ਇਯਾਲੀ ਹੋਰਾਂ ਦਾ ਰੋਲ ਇਸ ਕਰਕੇ ਸਾਹਮਣੇ ਆਇਆ ਕਿ ਤੁਹਾਨੂੰ ਸਾਰਿਆਂ ਨੂੰ ਚੰਗੇ ਤਰੀਕੇ ਨਾਲ ਪਤਾ ਹੈ ਕਿ ਮਨਪ੍ਰੀਤ ਸਿੰਘ ਇਯਾਲੀ ਹੋਰੀ ਸ਼੍ਰੋਮਣੀ ਅਕਾਲੀ ਦਲ ਦੀ ਬਾਦਲ ਦੀ ਟਿਕਟ ਤੋਂ ਲੁਧਿਆਣਾ ਤੋਂ ਆਪਣੀ ਚੋਣ ਜਿੱਤਦੇ ਰਹੇ ਨੇ। ਕੱਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਬੁਲਾਰੇ ਦੇ ਰੂਪ ਦੇ ਵਿੱਚ ਪਰਮਬੰਸ ਸਿੰਘ ਬੰਟੀ ਰੋਮਾਣਾ ਹੋਰਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਅਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੇ ਮਨਪ੍ਰੀਤ ਸਿੰਘ ਇਯਾਲੀ ਦੇ ਉੱਤੇ ਪਰਮਬੰਸ ਸਿੰਘ ਬੰਟੀ ਰੋਮਾਣਾ ਅਕਾਲੀ ਦਲ ਦੇ ਲੀਡਰ ਬਹੁਤ ਸਾਰੇ ਇਲਜ਼ਾਮ ਲਾਉਂਦੇ ਹੋਏ ਨਜ਼ਰ ਆਏ, ਇਲਜ਼ਾਮ ਵੀ land pooling policy ਦੇ ਬਾਬਤ ਹੀ। ਮਸਲਾ ਇਹ ਉਠਾਇਆ ਪਰਮਬੰਸ ਸਿੰਘ ਬੰਟੀ ਰੋਮਾਣਾ ਹੋਰਾਂ ਨੇ ਕਿ land pooling policy ਜਿਹੜੀ 2013 ਤੋਂ 2018 ਦੇ ਵਿੱਚ ਵੀ ਕਾਰਜਸ਼ੀਲ ਸੀ, ਉਦੋਂ ਦੀਆਂ ਸਰਕਾਰਾਂ ਜਦੋਂ ਇਹਨੂੰ ਲੈ ਕੇ ਆਈਆਂ ਸੀ ਤਾਂ ਉਦੋਂ ਮਨਪ੍ਰੀਤ ਸਿੰਘ ਇਯਾਲੀ ਹੋਰਾਂ ਦੀ ਜ਼ਮੀਨ land pooling policy ਦੇ ਵਿੱਚ ਆ ਰਹੀ ਸੀ। ਉਸ ਤੋਂ ਬਾਅਦ ਹੁਣ ਜਦੋਂ ਮੌਜੂਦਾ ਪੰਜਾਬ ਸਰਕਾਰ ਨੇ ਇਹ ਸਾਰੇ ਨੋਟੀਫਿਕੇਸ਼ਨ ਦੁਬਾਰਾ ਤੋਂ ਕਰਨੇ ਸ਼ੁਰੂ ਕੀਤੇ ਨੇ, ਜਿਹਦੇ ਵਿੱਚ ਕਿਸਾਨਾਂ ਨੂੰ ਕਈ ਸਾਰੀਆਂ ਸੁਵਿਧਾਵਾਂ ਦੇਣ ਦੀ ਗੱਲ ਵੀ ਕੀਤੀ ਗਈ ਹੈ, ਯਾਨੀ ਕਿ ਇੱਕ ਕਮਰਸ਼ੀਅਲ ਪਲਾਟ, 1000 ਗਜ ਦਾ ਇੱਕ ਰੈਜ਼ੀਡੈਂਸ਼ੀਅਲ ਪਲਾਟ, ਔਰ ਜਦੋਂ ਤੱਕ ਜਾਂ ਮਤਲਬ 3 ਸਾਲ ਤੱਕ ਜਦੋਂ ਉੱਥੇ ਤਰੱਕੀ ਸ਼ੁਰੂ ਨਹੀਂ ਹੁੰਦੀ ਹੈਗੀ, ਉੱਥੇ ਕੰਮ ਸ਼ੁਰੂ ਨਹੀਂ ਹੁੰਦਾ ਹੈ, ਉਦੋਂ ਤੱਕ ਕਿਸਾਨਾਂ ਨੂੰ ਪ੍ਰਤੀ ਵਰ੍ਹੇ ਕਿਰਾਏ ਦੇ ਰੂਪ ਦੇ ਵਿੱਚ 1 ਲੱਖ ਰੁਪਈਆ ਦੇਣਾ। ਪਹਿਲਾਂ 30,000 ਸੀ, ਫਿਰ 50 ਹੋਇਆ, ਫਿਰ 1 ਲੱਖ ਹੋਇਆ। ਹੋਰ ਵੀ ਕਈ ਸਾਰੇ ਜਿਹੜੀਆਂ ਸਹੂਲਤਾਂ ਨੇ ਉਹ ਅਨਾਉਂਸ ਕੀਤੀਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ। ਮੁੜਦੇ ਹਾਂ ਮਨਪ੍ਰੀਤ ਸਿੰਘ ਇਯਾਲੀ ਤੇ ਪਰਮਬੰਸ ਸਿੰਘ ਬੰਟੀ ਰੋਮਾਣਾ ਦੇ ਉੱਤੇ। ਪਰਮਬੰਸ ਸਿੰਘ ਬੰਟੀ ਰੋਮਾਣਾ ਹੋਰਾਂ ਨੇ ਕੀ ਚਾਹੁੰਦਾ ਹੈ ਪੰਜਾਬ ਪ੍ਰੋਗਰਾਮ ਦੇ ਰਾਹੀਂ ਮਨਪ੍ਰੀਤ ਸਿੰਘ ਇਯਾਲੀ ਦੇ ਉੱਤੇ ਇਹ ਦੋਸ਼ ਲਾਇਆ ਕਿ ਮਨਪ੍ਰੀਤ ਸਿੰਘ ਇਯਾਲੀ ਹੋਰੀ ਜਿਹੜੇ ਕਿ ਇੱਕ ਬਿਲਡਰ ਦੇ ਜਾਂ ਕੋਲੋਨਾਈਜ਼ਰ ਦੇ ਰੂਪ ਦੇ ਵਿੱਚ ਜਾਂ ਵਪਾਰੀ ਦੇ ਰੂਪ ਦੇ ਵਿੱਚ ਵੀ ਲੁਧਿਆਣੇ ਦੇ ਵਿੱਚ ਆਪਣਾ ਕਾਰੋਬਾਰ ਕਰਦੇ ਨੇ, ਤਾਂ ਉਹਨਾਂ ਨੇ ਕਿਹਾ ਕਿ ਵਰ੍ਹੇ 2018 ਦੇ ਵੇਲੇ ਇਹਨਾਂ ਦੀ 28 ਏਕੜ ਦੇ ਕਰੀਬ ਜ਼ਮੀਨ ਜਿਹੜੀ ਲੁਧਿਆਣੇ ਦਾ ਨਾਲ ਲੱਗਦਾ ਪਿੰਡ ਬੀਰਮੀ, ਤੁਹਾਨੂੰ ਪਤਾ ਹੈ ਕਿ ਬੀਰਮੀ ਦੇ ਵੀ ਅਕਾਲੀ ਅਤੇ ਕਾਂਗਰਸੀ ਜਿਹੜੇ ਸਿਆਸਤਦਾਨ ਨੇ ਉਹ ਪੰਜਾਬ ਦੇ ਵਿੱਚ ਕਾਫੀ ਮਸ਼ਹੂਰ ਰਹੇ ਨੇ, ਕਿ ਪਿੰਡ ਬੀਰਮੀ ਦੇ ਵਿੱਚ ਇਹਨਾਂ ਨੇ ਅਵੰਤਾ ਇਨਕਲੇਵ ਨਾਂ ਦੀ ਇੱਕ ਕਲੋਨੀ ਕੱਟੀ ਸੀ, ਮਨਪ੍ਰੀਤ ਸਿੰਘ ਇਯਾਲੀ ਅਤੇ ਉਹਨਾਂ ਦੇ ਦੋ ਭਰਾ, ਮਤਲਬ ਇਹ ਤਿੰਨੋਂ ਭਰਾਵਾਂ ਨੇ ਰਲ ਕੇ 28 ਏਕੜ ਪਿੰਡ ਬੀਰਮੀ ਦੇ ਵਿੱਚ, ਜਿਹੜਾ ਕਿ ਲੁਧਿਆਣਾ ਹਦੂਦ ਦੇ ਹੁਣ ਵਿੱਚ ਹੀ ਆ ਜਾਂਦਾ ਕਿਉਂਕਿ ਲੁਧਿਆਣਾ ਫੈਲ ਹੀ ਇੰਨਾ ਗਿਆ। ਔਰ ਕਿਸੇ ਵਕਤ ਇਹ ਗੱਲ ਹੁੰਦੀ ਸੀ ਕਿ ਇਯਾਲੀ ਪਿੰਡ ਸਾਨੂੰ ਜਦੋਂ ਲੁਧਿਆਣੇ ਦੇ ਵਿੱਚ ਐਂਟਰ ਹੁੰਦੇ ਸੀਗੇ ਉਧਰੋਂ ਇਯਾਲੀ ਵਾਲੀ ਨਹਿਰ ਵਾਲੇ ਪਾਸਿਓਂ, ਤਾਂ ਸਾਫ਼ ਔਰ ਸਪਸ਼ਟ ਨਜ਼ਰ ਆ ਜਾਂਦਾ ਹੁੰਦਾ ਸੀ ਇਯਾਲੀ ਪਿੰਡ। ਪਰ ਅੱਜ ਕੱਲ੍ਹ ਲੁਧਿਆਣੇ ਨੇ ਇੰਨੀ ਤਰੱਕੀ ਕਰ ਲਈ ਹੈ ਕਿ ਲੁਧਿਆਣਾ ਆਪਣੀ ਹਦੂਦ ਤੋਂ 15-15, 20-20, 25-25 ਕਿਲੋਮੀਟਰ ਬਾਹਰ ਤੱਕ ਫੈਲਿਆ ਹੋਇਆ। ਸੋ ਪਰਮਬੰਸ ਸਿੰਘ ਬੰਟੀ ਰੋਮਾਣਾ ਹੋਰਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਉਸ ਵਕਤ ਇਹ ਗੱਲ ਕਹੀ ਸੀ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਜਾਂ ਜਿਨ੍ਹਾਂ ਦੀਆਂ ਕਲੋਨੀਆਂ 2018 ਤੱਕ ਇਰਰੈਗੂਲਰ ਨੇ, ਉਹ ਨੋਮੀਨਲ ਜੇ ਚਾਰਜਿਸ ਭਰ ਕੇ ਆਪਣੀਆਂ ਕਲੋਨੀਆਂ ਨੂੰ ਰੈਗੂਲਰਾਈਜ਼ ਕਰਾ ਸਕਦੇ ਨੇ, ਉਹਨੂੰ ਅਧਿਕ੍ਰਿਤ ਕਰਵਾ ਸਕਦੇ ਨੇ ਕਲੋਨੀ ਨੂੰ। ਸੋ ਬੰਟੀ ਰੋਮਾਣਾ ਹੋਰੀ ਕਹਿੰਦੇ ਕਿ ਵਰ੍ਹੇ 2015 ਦੇ ਵਿੱਚ ਇਹਨਾਂ ਨੇ ਸ਼ੋਅ ਕੀਤਾ ਮਨਪ੍ਰੀਤ ਇਯਾਲੀ ਹੋਰਾਂ ਨੇ ਕਿ ਪਿੰਡ ਬੀਰਮੀ ਦੀ ਜਿਹੜੀ 28 ਏਕੜ ਜ਼ਮੀਨ ਹੈ, ਜਿਸ ਦੇ ਵਿੱਚ ਅਵੰਤਾ ਇਨਕਲੇਵ ਨਾਂ ਦੀ ਕਲੋਨੀ, ਰੈਜ਼ੀਡੈਂਸ਼ੀਅਲ ਕਲੋਨੀ ਜਿਹੜੀ ਹੈ ਉਹ ਕੱਟੀ ਗਈ ਹੈ, ਰਿਹਾਇਸ਼ੀ ਪਲਾਟ, ਰਿਹਾਇਸ਼ੀ ਕਲੋਨੀ ਜਿਹੜੀ ਹੈ ਉਹ ਕੱਟੀ ਗਈ ਹੈ, ਕਿ ਇਹਨਾਂ ਨੇ ਕਿਧਰੇ ਮਨਪ੍ਰੀਤ ਸਿੰਘ ਇਯਾਲੀ ਹੋਰਾਂ ਨੇ ਆਮ ਆਦਮੀ ਪਾਰਟੀ ਦੀ ਜੋ ਮੌਜੂਦਾ ਪੰਜਾਬ ਦੀ ਸਰਕਾਰ ਹੈ, ਇਸ ਦੀ ਹਮਾਇਤ ਦੇ ਨਾਲ ਕੁਝ ਇੱਕ ਨੋਮੀਨਲ ਜਿਹੀ ਫੀਸ ਭਰ ਕੇ ਪਿਛਲੀਆਂ ਤਰੀਕਾਂ ਦੇ ਵਿੱਚ, ਯਾਨੀ ਕਿ 2015 ਦੇ ਵਿੱਚ ਇਹ ਸ਼ੋਅ ਕੀਤਾ ਕਿ 2015 ਦੇ ਵਿੱਚ ਅਸੀਂ ਫੀਸ ਭਰ ਕੇ ਇਹ ਕਲੋਨੀ ਕੱਟ ਦਿੱਤੀ ਸੀ, ਕਿਉਂਕਿ ਪਾਲਿਸੀ 2018 ਤੋਂ ਲਾਗੂ ਹੋਣੀ ਸੀ। ਸਰਕਾਰ ਨੇ ਕਿਹਾ ਸੀ ਕਿ 2018 ਤੋਂ ਪਹਿਲਾਂ ਪਹਿਲਾਂ ਵਾਲੇ ਜਿਹੜੇ ਨੇ ਉਹ ਆਪਣੇ ਚਾਰਜਿਸ ਭਰ ਕੇ ਆਪਣੀਆਂ ਕਲੋਨੀਆਂ ਨੂੰ ਰੈਗੂਲਰ ਕਰਵਾ ਸਕਦੇ ਨੇ। ਹੁਣ ਬੰਟੀ ਰੋਮਾਣਾ ਹੋਰੀ ਕਹਿੰਦੇ ਕਿ ਜਿਸ ਤਰੀਕੇ ਨਾਲ ਮਨਪ੍ਰੀਤ ਇਯਾਲੀ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਦੀ ਕਲੋਨੀ ਤਾਂ 2018 ਤੋਂ ਪਹਿਲਾਂ ਦੀ ਕੱਟੀ ਹੋਈ ਹੈ, ਤਾਂ ਉਹ ਗੂਗਲ ਮੈਪ ਦੀਆਂ ਕੁਝ ਤਸਵੀਰਾਂ ਲੈ ਕੇ ਸਾਹਮਣੇ ਆਉਂਦੇ ਨੇ ਬੰਟੀ ਰੋਮਾਣਾ ਹੋਰੀ, ਔਰ ਗੂਗਲ ਮੈਪ ਦੀਆਂ ਉਹਨਾਂ ਤਸਵੀਰਾਂ ਦੇ ਰਾਹੀਂ ਉਹ 2015 ਤੋਂ ਲੈ ਕੇ ਅੱਜ ਦੀ ਤਾਰੀਖ ਤੱਕ ਉਹ ਗੂਗਲ ਮੈਪ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਉਸ ਦੇ ਰਾਹੀਂ ਉਹ ਇਹ ਦੱਸਣ ਦੀ ਕੋਸ਼ਿਸ਼ ਕਰਦੇ ਨੇ ਕਿ 2015 ਦੇ ਵਿੱਚ ਤਾਂ ਉੱਥੇ ਕੋਈ ਕਲੋਨੀ ਉਹ ਨਹੀਂ ਸੀ, ਜਿਸ ਕਲੋਨੀ ਦਾ ਜ਼ਿਕਰ ਮਨਪ੍ਰੀਤ ਇਯਾਲੀ ਹੋਰੀ ਕਹਿ ਰਹੇ ਨੇ ਕਿ ਅਵੰਤਾ ਇਨਕਲੇਵ ਜਿਹੜੀ ਹੈ ਉਹ 2015 ਦੇ ਵਿੱਚ ਅਸੀਂ ਕੱਟ ਦਿੱਤੀ ਸੀ ਜਾਂ ਰੈਗੂਲਰ ਕਰ ਦਿੱਤੀ ਗਈ ਸੀ। ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਪੰਜਾਬ ਇਹ ਚਾਹ ਰਿਹਾ ਇਸ ਵਕਤ ਕਿ land pooling policy ਦੇ ਮਾਤਹਿਤ ਜਾਂ ਉਸ ਦੇ ਅਧੀਨ ਜੇਕਰ ਪੰਜਾਬ ਦਾ ਕਿਸਾਨ ਜ਼ਮੀਨ ਨਹੀਂ ਦੇਣਾ ਚਾਹੁੰਦਾ ਤਾਂ ਇਸ ਮਸਲੇ ਨੂੰ ਬੈਠ ਕੇ ਹੀ ਹੱਲ ਕੀਤਾ ਜਾ ਸਕਦਾ। ਸਰਕਾਰ, ਕਿਸਾਨ ਧਿਰਾਂ, ਕਿਸਾਨ ਜਥੇਬੰਦੀਆਂ ਔਰ ਜਿਹੜੇ ਸੰਬੰਧਿਤ ਹੋਰ ਧਿਰਾਂ ਨੇ ਉਹ ਧਿਰਾਂ ਅਤੇ ਸਰਕਾਰ ਆਪਸ ਦੇ ਵਿੱਚ ਮਿਲ ਕੇ ਹੀ land pooling policy ਦਾ ਜਿਹੜਾ ਇਹ ਸਾਰਾ ਪ੍ਰਕਰਨ ਚੱਲ ਰਿਹਾ, ਜਿਹੜੀ ਸਾਰੀ ਪ੍ਰਕਿਰਿਆ ਚੱਲ ਰਹੀ ਹੈ, ਇਸ ਪ੍ਰਕਿਰਿਆ ਨੂੰ ਹੱਲ ਕੀਤਾ ਜਾ ਸਕਦਾ। ਪਰ ਸਵਾਲ ਜਿਹੜਾ ਹੈ, ਸਵਾਲ ਆਉਂਦਾ ਸਿੱਧੇ ਤੌਰ ਦੇ ਉੱਤੇ ਸਿਆਸਤਦਾਨਾਂ ਦੇ ਉੱਤੇ, ਸਿਆਸਤਦਾਨਾਂ ਦੀ ਨੀਅਤ ਅਤੇ ਰਾਜ ਕਰਨ ਦੀ ਨੀਤੀ ਦੇ ਉੱਤੇ ਜਿਹੜਾ ਸਵਾਲ ਹੈ, ਉਸ ਸਵਾਲ ਨੂੰ ਐਡਰੈਸ ਕਰਦਾ ਹੈ ਕੀ ਚਾਹੁੰਦਾ ਹੈ ਪੰਜਾਬ ਪ੍ਰੋਗਰਾਮ। ਹੁਣ ਮਨਪ੍ਰੀਤ ਇਯਾਲੀ ਹੋਰਾਂ ਦੇ ਉੱਤੇ ਜਿਹੜੇ ਦੋਸ਼ ਲੱਗੇ ਨੇ, ਇੱਦਾਂ ਦੇ ਹੀ ਦੋਸ਼ ਪਿੰਡਾਂ ਦੇ ਆਮ ਲੋਕ ਜਿਨ੍ਹਾਂ ਦੀਆਂ ਜ਼ਮੀਨਾਂ ਨੋਟੀਫਾਈ ਹੋਈਆਂ ਨੇ ਜਾਂ ਜਿਨ੍ਹਾਂ ਪਿੰਡਾਂ ਦੀਆਂ ਜ਼ਮੀਨਾਂ ਜਾਂ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ land pooling policy ਦੇ ਤਹਿਤ ਪੰਜਾਬ ਸਰਕਾਰ ਨੇ ਵਿਕਸਿਤ ਕਰਨੀਆਂ ਨੇ ਜਾਂ ਟੀਚਾ ਰੱਖਿਆ ਹੋਇਆ ਹੈ, ਤਾਂ ਆਮ ਲੋਕ ਕਹਿੰਦੇ ਨੇ ਕਿ ਸਾਡੀਆਂ ਜ਼ਮੀਨਾਂ ਤਾਂ ਬਾਅਦ 'ਚ ਲੈ ਲਿਓ, ਪਹਿਲਾਂ ਜਿਹੜੇ ਰਾਜਨੀਤਿਕ ਲੋਕ ਨੇ, ਜਿਨ੍ਹਾਂ ਦੇ ਵੱਡੇ ਵੱਡੇ ਪਲਾਟ ਪਏ ਨੇ, ਜਿਨ੍ਹਾਂ ਦੀਆਂ ਕਈ ਸੌ ਏਕੜ ਜ਼ਮੀਨਾਂ ਜਿਹੜੀਆਂ ਨੇ ਉਹ ਵੱਡੇ ਸ਼ਹਿਰਾਂ ਦੇ ਨਾਲ ਲੱਗਦੀਆਂ ਪਈਆਂ ਨੇ, ਪਹਿਲਾਂ ਉਹ MLA ਸਾਹਿਬਾਨ, ਪਹਿਲਾਂ ਉਹ ਰਾਜਨੀਤਿਕ ਆਗੂ ਆਪਣੀਆਂ ਜ਼ਮੀਨਾਂ land pooling policy ਦੇ ਤਹਿਤ ਪੰਜਾਬ ਸਰਕਾਰ ਨੂੰ ਦੇ ਦੇਣ, ਤੇ ਕਿਸਾਨ ਕਹਿੰਦੇ ਫਿਰ ਅਸੀਂ ਵੀ ਸੋਚ ਲਵਾਂਗੇ ਵੀ ਭਾਈ ਸਾਡੇ ਲੀਡਰ, ਸਾਡੇ ਸਿਆਸਤਦਾਨ ਜਿਹੜੇ ਸਾਨੂੰ ਲੀਡ ਕਰਦੇ ਆ, ਜਦੋਂ ਉਹ ਆਪਣੀ ਜ਼ਮੀਨ ਦੀ ਕੁਰਬਾਨੀ ਦੇ ਸਕਦੇ ਆ ਤਾਂ ਫਿਰ ਜਨਤਾ ਵੀ ਉਹਨਾਂ ਦੇ ਪਿੱਛੇ ਲੱਗਣ ਬਾਰੇ ਸੋਚ ਸਕਦੀ ਹੈ। ਪਰ ਇਹ ਸਵਾਲ ਸੱਚਮੁੱਚ ਬਹੁਤ ਗੰਭੀਰ ਹੈ। ਕੀ ਚਾਹੁੰਦਾ ਹੈ ਪੰਜਾਬ ਦੇ ਰਾਹੀਂ ਇਸ ਸਵਾਲ ਦੀ ਗੰਭੀਰਤਾ ਇਹ ਹੈ ਕਿ ਇੱਕ ਪਾਸੇ ਮਨਪ੍ਰੀਤ ਸਿੰਘ ਇਯਾਲੀ ਹੋਰੀ ਨੇ, ਜਿਹੜੇ ਕਿ ਇੱਕ ਸੁਧਾਰਕ ਦੇ ਰੂਪ ਦੇ ਵਿੱਚ ਕਹਿ ਲਈਏ ਜਾਂ ਇੱਕ ਵਲੰਟੀਅਰ ਦੇ ਰੂਪ ਦੇ ਵਿੱਚ ਇਸ ਵਕਤ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਤੋਂ ਪੈਰਾਂ ਸਿਰ ਕਰਨ ਦੇ ਲਈ ਪੰਜ ਮੈਂਬਰੀ ਕਮੇਟੀ ਦੇ ਵਿੱਚ ਸ਼ਾਮਲ ਕੀਤੇ ਗਏ ਹੋਏ ਨੇ। ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਬੇਹੱਦ ਕਰੀਬੀ ਪਰਮਬੰਸ ਸਿੰਘ buntyromana ਹੋਰਾਂ ਨੇ ਜਿਹੜੇ ਦੋਸ਼ ਲਗਾਏ ਨੇ ਮਨਪ੍ਰੀਤ ਇਯਾਲੀ ਹੋਰਾਂ ਦੇ ਉੱਤੇ ਕਿ ਉਹਨਾਂ ਦੀ 28 ਏਕੜ ਜ਼ਮੀਨ ਜਿਹੜੀ ਹੈ ਉਹ ਉਹਨਾਂ ਨੇ 2015 ਦੇ ਵਿੱਚ ਵਿਕਸਿਤ ਕੀਤੀ ਹੋਈ ਦਿਖਾ ਕੇ ਤਾਂ ਇਸ ਦੇ ਵਿੱਚ ਛੋਟ ਲੈ ਲਈ ਤੇ ਇਸ ਕਲੋਨੀ ਨੂੰ ਆਪਣੀ land pooling policy ਤੋਂ ਬਾਹਰ ਕਢਵਾ ਲਿਆ, ਕਿਉਂਕਿ ਉਹ ਰੈਗੂਲਰ ਕਰਵਾ ਦਿੱਤੀ ਗਈ ਹੈ। ਸੋ buntyromana ਹੋਰਾਂ ਦੇ ਸਵਾਲਾਂ ਦਾ ਜਵਾਬ ਮਨਪ੍ਰੀਤ ਸਿੰਘ ਇਯਾਲੀ ਹੋਰਾਂ ਨੂੰ ਜ਼ਰੂਰ ਦੇਣਾ ਚਾਹੀਦਾ। ਮੈਂ ਕੋਸ਼ਿਸ਼ ਕੀਤੀ ਸੀ ਇਹ ਪ੍ਰੋਗਰਾਮ ਸ਼ੂਟ ਕਰਨ ਤੋਂ ਪਹਿਲਾਂ ਕਿ ਮਨਪ੍ਰੀਤ ਸਿੰਘ ਇਯਾਲੀ ਹੋਰਾਂ ਦਾ ਵਰਜ਼ਨ ਫੋਨ ਦੇ ਰੂਪ ਦੇ ਵਿੱਚ, ਫੋਨੋ ਦੇ ਰੂਪ ਦੇ ਵਿੱਚ ਲਿਆ ਜਾ ਸਕੇ, ਪਰੰਤੂ ਉਹਨਾਂ ਦੀ ਉਪਲਬਧਤਾ ਨਹੀਂ ਹੋ ਪਾਈ ਹੈ ਮੋਬਾਈਲ ਫੋਨ ਦੇ ਉੱਤੇ। ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਮਲਾ ਜਿਉਂ-ਜਿਉਂ ਭਖਦਾ ਜਾਏਗਾ, ਅਸੀਂ ਮਨਪ੍ਰੀਤ ਸਿੰਘ ਇਯਾਲੀ ਹੋਰਾਂ ਨਾਲ ਵੀ ਤੇ buntyromana ਹੋਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਏ ਤਾਂ ਜੋ ਜਿਹੜੇ ਸੱਚ ਨੇ ਉਹ ਨਿੱਤਰ ਕੇ ਸਾਹਮਣੇ ਆ ਸਕਣ। ਤੇ ਪੰਜਾਬ ਇਹੋ ਚਾਹੁੰਦਾ ਇਸ ਵਕਤ ਕਿ ਪੰਜਾਬ ਆਪਣੇ ਸਿਆਸਤਦਾਨਾਂ ਦੇ ਉੱਤੇ ਭਰੋਸਾ ਕਰੇ, ਪੰਜਾਬ ਆਪਣੀਆਂ ਉਹ ਜ਼ਮੀਨਾਂ ਜਿਹੜੀਆਂ ਜ਼ਮੀਨਾਂ ਕਿਸਾਨ ਨਹੀਂ ਦੇਣਾ ਚਾਹੁੰਦੇ, ਉਹਨਾਂ ਜ਼ਮੀਨਾਂ ਦੇ ਕੋਈ ਪੱਕੇ ਪ੍ਰਬੰਧ ਜਾਂ ਪੱਕੇ ਹੱਲ ਕੀਤੇ ਜਾਣ। ਪੰਜਾਬ ਇਹੋ ਚਾਹੁੰਦਾ ਕਿ ਪੰਜਾਬ ਦੇ ਜਿਹੜੇ ਰਾਜਨੀਤਿਕ ਆਗੂ ਨੇ ਉਹ ਘੱਟੋ ਘੱਟ, ਹਾਲਾਂਕਿ ਇਹ ਉਮੀਦ ਘੱਟ ਹੀ ਹੁੰਦੀ ਹੈ, ਪਰ ਫਿਰ ਵੀ ਘੱਟੋ ਘੱਟ ਮਾੜਾ ਮੋਟਾ ਸੱਚ, ਮਾੜੀ ਮੋਟੀ ਅਸਲ ਤਸਵੀਰ ਜਿਹੜੀ ਹੈ ਉਹ ਤਸਵੀਰ ਸਾਹਮਣੇ ਰੱਖ ਦੇਣ ਤਾਂ ਜੋ ਆਮ ਜਨਤਾ ਜਿਹੜੀ ਪੰਜਾਬ ਦੀ ਹੈ ਉਸ ਨੂੰ ਇਸ ਸਾਰੇ ਮਾਮਲੇ ਦੇ ਉੱਤੇ ਸਪਸ਼ਟਤਾ ਹੋ ਸਕੇ। ਲੁਧਿਆਣੇ ਦੇ ਵਿੱਚ 28 ਏਕੜ ਜ਼ਮੀਨ ਦੇ ਵਿੱਚ ਇੱਕ ਰੈਗੂਲਰ ਕਲੋਨੀ ਮਨਪ੍ਰੀਤ ਸਿੰਘ ਇਯਾਲੀ ਹੋਰਾਂ ਦੀ ਕੱਟੀ ਹੋਈ, ਪਰਮਬੰਸ ਸਿੰਘ ਬੰਟੀ ਰੋਮਾਣਾ ਹੋਰਾਂ ਦਾ ਇਹ ਦੋਸ਼ ਲੱਗਣਾ ਮਨਪ੍ਰੀਤ ਇਯਾਲੀ ਹੋਰਾਂ ਦੀ ਕਿ ਇਹਨਾਂ ਦੀ ਮਿਲੀ ਭੁਗਤ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਹੈ। ਔਰ ਉਸ ਤੋਂ ਵੀ ਅਗਲੀ ਗੱਲ, ਬੰਟੀ ਰੋਮਾਣਾ ਹੋਰਾਂ ਨੇ ਇਹ ਗੱਲ ਕਹੀ ਕਿ ਮੌਜੂਦਾ ਪੰਜਾਬ ਸਰਕਾਰ ਕੋਲ ਉਹਨਾਂ ਸਾਰੇ ਸਿਆਸਤਦਾਨਾਂ ਦੇ ਕਾਗਜ਼ੀ ਚਿੱਠੇ ਹੈਨਗੇ ਨੇ ਜਿਹੜੇ ਕਿਤੇ ਨਾ ਕਿਤੇ ਜਾ ਕੇ ਮਾੜਾ ਮੋਟਾ ਇਸ ਜਿਹੜੀ ਸਿਆਸਤ ਹੈ ਮੌਜੂਦਾ ਉਸ ਨੂੰ ਹਾਂ ਪੱਖੀ ਹੁੰਗਾਰਾ ਨਹੀਂ ਭਰਦੇ। ਸੋ ਪੰਜਾਬ ਇਹ ਚਾਹੁੰਦਾ ਹੈ ਇਸ ਪ੍ਰੋਗਰਾਮ ਦੇ ਖਾਤਮੇ ਦੇ ਵਕਤ ਦੇ ਉੱਤੇ ਕਿ ਪੰਜਾਬ ਦੇ ਵਿੱਚ ਇਹ ਲੈਂਡ ਪੂਲਿੰਗ ਜਿਹੜੀ ਪਾਲਿਸੀ ਆ ਰਹੀ ਹੈ, ਇਹ ਲੋਕ ਤਰਜੀਹਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਇਸ ਨੂੰ ਰੈਗੂਲਰ ਕੀਤਾ ਜਾਣਾ ਚਾਹੀਦਾ, ਇਸ ਨੂੰ ਲਾਗੂ ਕੀਤਾ ਜਾਣਾ ਚਾਹੀਦਾ, ਤਾਂ ਜੋ ਪੰਜਾਬ ਦੇ ਵਿੱਚ ਰਾਜਨੀਤਿਕ ਮਾਹੌਲ ਤੋਂ ਲੈ ਕੇ ਸਮਾਜਿਕ ਮਾਹੌਲ ਤੱਕ ਸਾਰੇ ਮਾਹੌਲ ਸੁਹਿਰਦਤਾ ਦੇ ਨਾਲ ਸੁਚੇਤ ਰੂਪ ਦੇ ਵਿੱਚ ਪੰਜਾਬ ਨੂੰ ਹੋਰ ਵਿਕਸਿਤ ਕਰਨ ਦੇ ਵੱਲ ਆਪਾਂ ਕਦਮ ਵਧਾਉਂਦੇ ਰਹੀਏ। ਸੋ ਇਸ land pooling policy Manpreet Singh Ayali, Aam Aadmi Party ਦੀ ਪੰਜਾਬ ਸਰਕਾਰ, ਪਰਮਬੰਸ ਸਿੰਘ ਬੰਟੀ ਰੋਮਾਣਾ ਹੋਰਾਂ ਦਾ ਇਲਜ਼ਾਮ ਲਗਾਉਣਾ ਅਤੇ ਸਫਾਈ ਦੇ ਰੂਪ ਦੇ ਵਿੱਚ ਹਾਲੇ ਮਨਪ੍ਰੀਤ ਇਯਾਲੀ ਵੱਲੋਂ ਕਿਸੇ ਕਿਸਮ ਦੀ ਕੋਈ ਟਿੱਪਣੀ ਨਾ ਆਉਣੀ, ਇਹ ਸਾਰੇ ਚਾਹੁੰਦਾ ਹੈ ਪੰਜਾਬ ਕਿ ਇਹ ਸਵਾਲ ਜਲਦ ਤੋਂ ਜਲਦ ਹੱਲ ਹੋਣ। ਹਰ ਅਪਡੇਟ ਦੇ ਲਈ ਜੁੜੇ ਰਹੋ THE TV NRI ਦੇ ਨਾਲ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।